ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆ। ਹੋਰ ਬਾਬਿਓ ਕਿੱਦਾਂ? ਜਿੰਨੀ ਪੰਜਾਬ ਦੇ ਵਿੱਚ ਗਰਮੀ ਦੱਸਣ ਡੇ ਆ ਨਾ, ਓਨੀ ਹੱਲੇ ਵੀ ਯੂਰਪ ਵਿੱਚ ਠੰਡ ਪੈਣ ਡਈ ਆ। ਸੱਤ ਵਜੇ ਇਸ ਟਾਈਮ ਜਰਮਨ ਦੇ, ਤੇ ਤੁਹਾਨੂੰ ਵਿਊ ਦਿਖਾਉਣਾ ਵੀ ਹੱਲੇ ਵੀ ਜੈਕਟਾਂ ਪੈਣੀਆਂ ਵਾ। ਤੇ ਜਦੋਂ ਇਹ ਗੱਲ ਪੰਜਾਬ ਵਾਲਿਆਂ ਸੁਣਨੀ ਨਾ ਵੀ ਹੱਲੇ ਵੀ ਜੈਕਟਾਂ, ਤਾਂ ਉਹਨੇ ਕਹਿਣਾ ਵੀ ਭਾ ਠੰਡ ਇੱਥੇ ਭੇਜ ਦੇ, ਗਰਮੀ ਸਾਡੇ ਕੋਲ ਲੈ ਜਾ। ਤੇ ਮੈਂ ਅਸੀਂ ਤਰਲੇ ਲੈਣ ਦੇ ਆ ਵੀ ਗਰਮੀ ਆਵੇ, ਕਦੇ ਸਰੀਰ ਨੂੰ ਥੋੜ੍ਹੀ ਗਰਮੀ ਆਵੇ, ਗੋਡੇ ਗਾਡੇ ਸਿੱਧੇ ਹੋਣ, ਕੰਮ ਕੁੰਮ ਚੱਲਣ, ਪਰ ਨਹੀਂ, ਉਲਟ ਹੁੰਦਾ ਜਾਣ ਡਿਆ। ਦੇਖਿਓ, ਸਵੇਰ ਦਾ ਟਾਈਮ ਸੱਤ ਵਜੇ ਦਾ, ਇੱਕ ਤਾਂ ਮੀਂਹ ਨਹੀਂ ਜਾਨ ਛੱਡਣ ਡਿਆ। ਮੀਂਹ ਵੀ ਕਹਿੰਦਾ ਮੈਂ ਹੀ ਮੈਂ ਬਸ, ਤੁਹਾਡਾ ਕੋਈ ਛੱਡਣਾ ਨੀਗਾ। ਪਰ ਇੱਕ ਗੱਲ ਹੈਗੀ ਹੈ, ਮੀਂਹ ਦੇ ਨਾਲ ਕਿੱਦਾਂ ਚਿੜੀਆਂ ਚਹਿਕਣ ਡੀਆਂ, ਪੱਤੇ ਪੁੱਤੇ ਆ ਗਏ ਉੱਤੇ ਹੈ ਨਾ ਰੁੱਖਾਂ ਨੂੰ। ਆਹ ਵੇਖੋ, ਫੁੱਲ ਫਲ ਜਿਹੜੇ ਸਰਕਾਰ ਨੇ ਲਾਏ ਸੀ ਉਹ ਸਾਰੇ ਖਿੜ ਗਏ ਆ। ਅਤੇ ਮੀਂਹ ਦੇ ਨਾਲ ਇੱਦਾਂ ਕੱਲ੍ਹ ਵੀ ਸਾਰਾ ਆਲਾ ਦੁਆਲਾ ਗੜੋਚ ਹੋ ਗਿਆ ਸੀਗਾ, ਅਤੇ ਅੱਜ ਵੇਖ ਲਓ ਗੱਡੀਆਂ ਆਉਂਦੀਆਂ ਕਿੱਦਾਂ, ਟਾਇਰਾਂ ਦੀਆਂ ਆਵਾਜ਼ਾਂ ਆਉਂਦੀਆਂ ਮੀਂਹ ਕਰਕੇ। ਉੱਧਰ ਵੇਖਿਆ ਜਾਵੇ ਤਾਂ ਮੇਰੇ ਹਿਸਾਬ ਨਾਲ ਹੜੱਬੇ ਚੱਲਣ ਡੇ ਹੋਣੇ ਆ, ਕੰਪੈਨਾਂ ਚੱਲਣ ਡੀਆਂ, ਸਾਰਾ ਕੁਝ ਠੀਕ ਆ ਪੰਜਾਬ ਵਾਲਿਓ। ਪਰ ਇੱਕੋ ਗੱਲ ਦਾ ਬੜਾ ਦੁੱਖ ਲੱਗਾ ਵੀ ਜਿਹੜਾ ਯਾਰ ਕਣਕਾਂ ਨੂੰ ਅੱਗ ਲਾਈ ਜਾ ਰਹੀ ਆ, ਲੱਗ ਨਹੀਂ ਰਹੀ। ਪੁੱਤਾਂ ਵਾਂਗੂ ਫਸਲ ਬੀਜੀ ਜਿਹੜੀ ਆ ਨਾ, ਉਹਨੂੰ ਅੱਗ ਲਾਈ ਜਾ ਰਹੀ ਆ। ਉਹਦਾ ਕਾਰਨ ਕੀ ਕਿ ਜਿਹੜੀਆਂ ਕਿਸਾਨ ਨੂੰ ਗਰੀਬ ਕੀਤਾ ਜਾਊਗਾ, ਉਹ ਕਰਜ਼ਾ ਚੁੱਕੂਗਾ, ਆੜ੍ਹਤੀਆਂ ਦਾ ਕੰਮ ਚੱਲੂਗਾ, ਕਿਸਾਨ ਸਿਰ ਚੁੱਕਣ ਜੋਗਾ ਨਹੀਂ ਰਹੂਗਾ। ਪਰ ਮਹਾਰਾਜ ਕਰੇ ਸੱਚੇ ਪਾਤਸ਼ਾਹ, ਇੰਨੀ ਅਨਾਜ ਦੀ, ਅੰਨ ਦੀ ਇੰਨੀ ਬੇਅਦਬੀ ਹੋਈ, ਬੇਇੱਜ਼ਤੀ ਹੋਈ ਆ, ਉਹ ਮਹਾਰਾਜ ਹੀ ਲੇਖਾ ਲਊ ਜਿਹੜਾ ਕਿਸੇ ਨੇ ਗਲਤ ਕਰਾਇਆ। ਇੱਕ ਦੋ ਵੀਡੀਓ ਵੀ ਵਾਇਰਲ ਹੋਈਆਂ, ਇੱਕ ਮੁੰਡਾ ਅੱਗ ਲਾ ਰਿਹਾ। ਮੇਰੇ ਵੀਰ ਜਿਹੜੇ ਪਿੰਡਾਂ ਵਾਲੇ ਆ ਨਾ, ਆਪਣੇ ਆਪਣੇ ਖੇਤਾਂ ਦਾ ਪਹਿਰਾ ਹੀ ਦੇਣ ਵਾਲੀ ਗੱਲ ਆ ਵੀ ਦਿਨੇ ਖਿਆਲ ਰੱਖਿਆ ਕਰੋ, ਨਾ ਏਸੀਆਂ ਥੱਲੇ ਸੌਂ ਅਤੇ ਨਾ ਤੁਸੀਂ ਹੈ ਨਾ ਜੁੰਡਲੀਆਂ ਬਣਾ ਬਣਾ ਤਾਸ਼ਾਂ ਕੁੱਟੋ। ਜੇ ਛੇ ਮਹੀਨੇ ਵੇਟ ਕੀਤੀ ਆ ਤੇ ਹੋਰ ਮਹੀਨਾ ਵੇਟ ਕਰੋ, ਹੁਣ ਘਰਾਂ ਦੇ ਬਾਹਰ ਨਿਕਲ ਕੇ ਆਪਣੇ ਖੇਤਾਂ ਵੱਲ ਗੇੜੀ ਗੂੜੀ ਮਾਰੋ। ਜਿਹੜਾ ਤੁਹਾਨੂੰ ਸ਼ੱਕੀ ਨਜ਼ਰ ਆਉਂਦਾ ਫਿਰ ਪਾ ਦਿਓ ਘੋੜੀ ਉਹਦੀ ਸਿੱਧੀ, ਲਾ ਦਿਓ ਉਹਦਾ ਕਟਾਪਾ। ਬੜਾ ਦੁੱਖ ਲੱਗਦਾ ਬਈ ਵੀ ਜਿਨ੍ਹਾਂ ਦੀ ਫਸਲ ਸੜ ਗਈ ਆ, ਉਹਨਾਂ ਦੇ ਡੰਗਰਾਂ ਨੂੰ ਤੂੜੀ ਕਿੱਥੋਂ ਪੈਣੀ ਆ, ਉਹਨਾਂ ਰੋਟੀ ਪਾਣੀ ਕਿੱਥੋਂ ਖਾਣਾ। ਭਾਵੇਂ ਅਸੀਂ ਬਾਹਰ ਵੀ ਰਹਿੰਦੇ ਹਾਂ ਜਰਮਨ ਦੇ ਵਿੱਚ ਵੀਰ, ਦਿਹਾੜੀ ਲਾਉਣੀ ਪੈਣੀ ਆ, ਕੰਮ ਕਰਨਾ ਹੀ ਪੈਣਾ, ਓਨਾ ਚਿਰ ਰੋਟੀ ਨਹੀਂ ਗੀ ਮਿਲਣੀ। ਜੇ ਬੰਦਾ ਰੋਟੀ ਵਾਸਤੇ ਆਇਆ ਨਾ ਤੇ ਵੀਰ ਰੋਟੀ ਕਮਾਉਣੀ ਬੜੀ ਔਖੀ ਆ। ਡਾਲਰਾਂ ਦਾ ਰੇਟ ਸਿਰਫ ਇੰਡੀਆ ਜਾ ਕੇ ਵੱਧਦਾ, ਡਾਲਰ ਪਾਉਂਡ ਖਾਧੇ ਨਹੀਂ ਗੇ ਜਾਂਦੇ। ਕਿੰਨੀਆਂ ਸਪਰੇਵਾਂ ਕੀਤੀਆਂ ਤੁਸੀਂ, ਕਿੰਨੇ ਪਾਣੀ ਲਾਏ ਤੁਸੀਂ, ਕਿੰਨੇ ਟਰੈਕਟਰ ਦੇ ਧੂਏ ਕਢਾਏ ਤੁਸੀਂ, ਅਤੇ ਐਂਡ 'ਤੇ ਆ ਕੇ ਜਦੋਂ ਫਸਲ ਦੀ ਵਾਰੀ ਆਈ ਤੇ ਉਦੋਂ ਅੱਗ ਲੱਗ ਗਈ ਹੈ ਨਾ। ਸੋਨੇ ਦੀ ਚਿੜੀ ਕਿਹਾ ਜਾਂਦਾ ਪੰਜਾਬ ਨੂੰ, ਇਹ ਕਣਕ ਕਰਕੇ ਕਿਹਾ ਜਾਂਦਾ ਵੀ ਸਾਰਾ ਸੋਨਾ ਹੀ ਆ। ਹੈਂ, ਸਾਰੀ ਦੁਨੀਆ ਨੂੰ ਰੋਟੀ ਖਵਾਲਣ ਵਾਲਾ ਕਿਸਾਨ ਹੁਣ ਭੁੱਖਾ ਸੌਂਗੀ। ਆਓ ਦੇਖੋ ਵਿਊ ਬਾਬਿਓ, ਸਾਡੇ ਪਿੰਡ ਦਾ ਵਿਊ ਚੈੱਕ ਕਰਿਓ। ਐ ਪਹਾੜਾਂ ਦੇ ਵਿੱਚ ਨਾ ਧੁੰਦ ਪਈ, ਇੱਕ ਲਾਗੇ ਕਰਦਾ। ਆਓ ਦੇਖਿਓ, ਸਵੇਰ ਸਵੇਰ ਦਾ ਵੇਲਾ ਸਾਡਾ ਪਿੰਡ ਆ। ਹੁਣ ਆਪਣਾ ਹੀ ਕਹਿਣਾ ਪੈਂਦਾ ਵੀ ਜਦੋਂ ਚੌਵੀ ਪੱਚੀ ਸਾਲ ਇੱਥੇ ਕੱਢੇ ਆ। ਤੇ ਵਿਊ ਚੈੱਕ ਕਰਿਓ ਸਵੇਰੇ ਸਵੇਰੇ ਨਾ, ਬੱਬੂ ਮਾਨ ਦਾ ਗਾਣਾ ਆਉਂਦਾ, ਉੱਠ ਕੇ ਸਵੇਰੇ ਲੋਕ ਗੋਰੇ ਸਟਿੱਪੀ ਵੱਲ ਜਾਂਦੇ ਤੇ ਸੈਰ ਕਰਦੇ, ਭੱਜਦੇ ਦੌੜਦੇ ਆ। ਹੈਂ, ਤੇ ਆਹ ਦੇਖਿਓ ਸਵੇਰ ਸਵੇਰ ਦਾ ਵੇਲਾ ਕਿੱਡਾ ਵਧੀਆ, ਮੱਠਾ ਮੱਠਾ ਮੀਂਹ ਪੈਣ ਡਿਆ, ਮੱਠੀ ਮੱਠੀ ਨਹਿਰ ਚੱਲਣ ਡਈ ਆ ਪਾਣੀ ਵਾਲੀ। ਆ ਬੱਸਾਂ ਸਕੂਲ ਵਾਲੀਆਂ ਜਾਣ ਡਈਆਂ। ਹਰ ਪਿੰਡ ਵਿੱਚ ਜਰਮਨ ਦੇ ਬੱਸ ਚੱਲਦੀ ਆ। ਦੋ ਚੀਜ਼ਾਂ ਜਰਮਨ ਦੀਆਂ ਨੋਟ ਕਰ ਲਿਓ, ਇੱਕ ਹਸਪਤਾਲ, ਇੱਕ ਬੱਸ ਸਰਵਿਸ, ਇੱਕ ਸਕੂਲ ਦੀ। ਇਹ ਤਿੰਨੇ ਚੀਜ਼ਾਂ ਬੜੀਆਂ ਘੈਂਟ ਆ। ਆਹ ਦੇਖੋ ਪਿੰਡ ਸਾਡਾ ਕਿੱਦਾਂ ਦਾ ਵਿਊ ਲੱਗਣ ਡਿਆ। ਇਹਨਾਂ ਨੂੰ ਪੱਤੇ ਹਜੇ ਖਿਲਣੇ ਆ ਤੇ ਬਰਫ਼ ਬਰਫ਼ ਪਈ, ਬਰਫ਼ਾਂ ਦੇ ਵਿੱਚ ਵੀ ਆ ਰੁੱਖ ਖੜੇ ਰਹੇ ਆ। ਆਲੇ ਦੁਆਲੇ ਸਾਰਾ ਪਹਾੜ ਹੀ ਆ ਸਾਡੇ ਪਿੰਡ ਦੇ। ਮਾੜੀ ਜੀ ਠੰਡ ਜ਼ਰੂਰ ਪਈ ਹੋਣੀ। ਪੰਜਾਬ ਵਾਲਿਓ ਕਿਹੜੇ ਪਿੰਡ ਤੋਂ ਵੀਡੀਓ ਵੇਖਣ ਦੇ ਜ਼ਰੂਰ ਦੱਸਿਓ ਵੀ ਸਾਨੂੰ ਠੰਡ ਪੂਰੀ ਲੱਗਣ ਡਈ ਆ। ਗਰਮੀ ਦੇ ਵਿੱਚ ਸਭ ਤੋਂ ਸਿਆਪਾ ਇਹ ਆ, ਦਸ ਦਿਨ ਨਾ ਤੇ ਸਾਈਕਲ ਚੱਲਦਾ ਨਾ ਮੋਟਰਸਾਈਕਲ ਚੱਲਦਾ, ਗੱਡੀਆਂ ਦੇ ਵੀ ਏਸੀਆਂ ਦਾ ਧੂੰਆਂ ਨਿਕਲ ਜਾਂਦਾ ਵੀ ਇੰਨੀ ਗਰਮੀ ਆ। ਰੁੱਖ ਲਾਓ ਬਾਬਿਓ, ਜਿੰਨੇ ਵੀ ਹੁੰਦੇ ਰੁੱਖ, ਰੁੱਖ ਲਾਓ, ਹਰਿਆਲੀ ਲਿਆਓ। ਇੱਕ ਤੇ ਆਕਸੀਜਨ ਵਧੂਗੀ, ਇੱਕ ਗਰਮੀ ਘਟੂਗੀ, ਤੇ ਇੱਕ ਮੀਂਹ ਮੂੰਹ ਪੈਣਗੇ ਤੇ ਤੁਹਾਡਾ ਸੈੱਟ ਆਊਗਾ। ਫਿਰ ਆਹ ਵਾ ਗੱਲਾਂ ਬਾਤਾਂ ਯੂਰਪ ਦੀਆਂ। ਚੰਗਾ ਮੇਰੇ ਵੀਰ, ਅਗਲੀ ਵੀਡੀਓ ਫੇਰ ਲੈ ਕੇ ਆਵਾਂਗੇ ਕਿਤੇ। ਧੰਨਵਾਦ।